ਸਿੱਧੂ ਦੇ ਸੁਪਨੇ ਪਿੰਡ ਵਾਲੇ ਕਰ ਰਹੇ ਨੇ ਪੂਰੇ ਤੇ ਪਿੰਡ ਵਿੱਚ ਕਰਵਾਇਆ ਗਿਆ ਕਬੱਡੀ ਟੂਰਨਾਮੈਂਟ। ਪਿੰਡ ਮੂਸੇ ਦੀਆਂ ਤਸਵੀਰਾਂ ਨੇ, ਜਿੱਥੇ ਪਿਤਾ ਵੱਲੋਂ ਇੱਕ ਰਾਸ਼ੀ ਵੀ ਭੇਂਟ ਕੀਤੀ ਜਾਂਦੀ ਹੈ। ਸਿੱਧੂ ਮੂਸੇਵਾਲੇ ਦੇ ਸੁਪਨੇ ਨੇ ਜਿਹੜੇ ਪਰਿਵਾਰ ਤੇ ਪਿੰਡ ਵਾਲੇ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਨੇ। ਸਿੱਧੂ ਮੂਸੇਵਾਲੇ ਦੇ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ, ਸ਼ਹੀਦ ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਮੂਸਾ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ, ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਤੇ ਮੂਸੇ ਦੇ ਵਿੱਚ ਬਣਿਆ ਨਵਾਂ ਸਟੇਡੀਅਮ, ਜਿੱਥੇ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਉੱਥੋਂ ਦੀਆਂ ਦਿਖਾ ਰਹੇ ਹਾਂ, ਜਿੱਥੇ ਇਨਾਮ ਰਾਸ਼ੀ ਵੀ ਰੱਖੀ ਗਈ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦਾ ਸੁਪਨਾ ਵੀ ਸੀ ਕਿ ਆਪਣੇ ਪਿੰਡ ਨੂੰ ਸਭ ਤੋਂ ਮੋਹਰੀ ਪਿੰਡ ਬਣਾਉਣਾ ਹੈ ਪੰਜਾਬ ਦਾ, ਤੇ ਬਹੁਤ ਸਾਰੇ ਸੁਪਨੇ ਸੀ, ਜਿਵੇਂ ਕੈਂਸਰ ਹਸਪੀਟਲ ਹੋ ਗਿਆ ਤੇ ਬਹੁਤ ਸਾਰੀਆਂ ਸਹੂਲਤਾਂ ਪਿੰਡ ਦੇ ਵਿੱਚ ਲੈ ਕੇ ਆਉਣੀਆਂ ਸੀ। ਤਾਂ ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਸਿੱਧੂ ਪਰਿਵਾਰ ਤੇ ਪਿੰਡ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ, ਜਿੱਥੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਮੁੱਖ ਮਹਿਮਾਨ ਵਜੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਆਪਣੇ ਵੱਲੋਂ ਸਹਿਯੋਗ ਰਾਸ਼ੀ ਵੀ ਜਿਹੜੀ ਕਬੱਡੀ ਟੂਰਨਾਮੈਂਟ ਦੇ ਵਿੱਚ ਦਿੱਤੀ ਤੇ ਉਹਨਾਂ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਦੀ ਸੋਚ ਕਰਕੇ ਹੀ ਅਸੀਂ ਇਹਨਾਂ ਸੋਚ ਨੂੰ ਅੱਗੇ ਵਧਾਉਂਦੇ ਹੋਏ ਇਹ ਟੂਰਨਾਮੈਂਟ ਕਰਾ ਰਹੇ ਹਾਂ ਤੇ ਜਿਹੜਾ ਇਹ ਸਟੇਡੀਅਮ ਬਣਿਆ, ਇਸ ਦੇ ਵਿੱਚ ਬਣਾਉਣ ਦੇ ਲਈ ਪੰਜ ਲੱਖ ਰੁਪਏ ਰਾਸ਼ੀ ਸਾਡੇ ਕੋਲੇ ਹੋਰ ਪਈ ਹੈ, ਪਰ ਚੋਣ ਜਾਬਤਾ ਲੱਗਣ ਦੇ ਕਾਰਨ ਇਹ ਕੰਮ ਰੁਕ ਗਿਆ। ਤਾਂ ਅਸੀਂ ਚੋਣ ਜਾਬਤੇ ਤੋਂ ਬਾਅਦ ਜਦੋਂ ਚੋਣਾਂ ਹੋਣਗੀਆਂ, ਨਵੇਂ ਸਰਪੰਚ ਬਣਨਗੇ, ਤਾਂ ਪੰਜ ਲੱਖ ਰੁਪਏ ਅਸੀਂ ਹੋਰ ਸਟੇਡੀਅਮ ਦੇ ਉੱਪਰ ਖਰਚ ਕਰਨਾ ਹੈ ਤੇ ਸਿੱਧੂ ਦੇ ਹਜੇ ਬਹੁਤ ਸਾਰੇ ਸੁਪਨੇ ਅਜਿਹੇ ਨੇ ਜਿਨ੍ਹਾਂ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਹਾਂ। ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਸਿੱਧੂ ਦੇ ਕਿਹੜੇ-ਕਿਹੜੇ ਸੁਪਨੇ ਤੁਹਾਨੂੰ ਪਤਾ ਹੈ ਤੇ ਕਿਹੜੇ-ਕਿਹੜੇ ਸੁਪਨੇ ਪਰਿਵਾਰ ਨੇ ਪੂਰੇ ਕਰ ਦਿੱਤੇ ਨੇ। ਸਿੱਧੂ ਪਰਿਵਾਰ ਲਗਾਤਾਰ ਉਸਦੇ ਸੁਪਨੇ ਪੂਰੇ ਕਰਨ ਦੇ ਵਿੱਚ ਲੱਗਿਆ ਹੋਇਆ ਹੈ ਤੇ ਅੱਜ ਕਬੱਡੀ ਟੂਰਨਾਮੈਂਟ ਪਿੰਡ ਮੂਸਾ ਦੇ ਵਿੱਚ ਕਰਵਾਇਆ ਜਾ ਰਿਹਾ ਤੇ ਤਸਵੀਰਾਂ ਪਿੰਡ ਮੂਸੇ ਦੀਆਂ ਨੇ, ਜਿੱਥੇ ਛੋਟੇ-ਛੋਟੇ ਬੱਚੇ ਤੋਂ ਲੈ ਕੇ ਨੌਜਵਾਨ, ਵੱ- ਵੱਡੇ ਬਜ਼ੁਰਗ ਸਭ ਸਿੱਧੂ ਦੇ ਫੈਨ ਨੇ ਤੇ ਪੂਰੇ ਵਿਸ਼ਵ ਦੇ ਵਿੱਚ ਸਿੱਧੂ ਦੇ ਫੈਨ ਫੈਲੇ ਹੋਏ ਨੇ। ਤੇ ਸਿੱਧੂ ਦੇ ਫੈਨ, ਸਿੱਧੂ ਨੇ ਜਿਹੜੀ ਕਮਾਈ ਕੀਤੀ ਸੀ ਕਿ ਪਿੰਡ ਮੂਸੇ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਕੀਤਾ। ਕੀ ਕਹਿੰਦੇ ਨੇ ਸਿੱਧੂ ਦੇ ਪਿਤਾ ਪਹੁੰਚ ਕੇ, ਉਹ ਵੀ ਤੁਸੀਂ ਸੁਣ ਕੇ ਕਰਿਓ ਵੀਡੀਓ ਨੂੰ ਸ਼ੇਅਰ।
ਤਿਆਰ ਵੀ ਕਰਦਾ ਸੀ।
ਬਿਲਕੁਲ, ਅਹ ਜੇ ਅਸੀਂ ਸ਼ੁਰੂ ਤੋਂ ਮਤਲਬ ਗੱਲ ਕਰਦੇ ਹਾਂ ਤਾਂ ਇਹ ਸੁਪਨਾ ਸ਼ੁਭਦੀਪ ਦਾ ਹੀ ਸੀਗਾ, ਕਿਉਂਕਿ ਉਸ ਸਮੇਂ ਦੇ ਉੱਤੇ ਜਿੱਥੇ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ, ਇਹ ਠੇਕੇ ਤੇ ਲੱਗ ਰਹੀ ਸੀਗੀ ਤੇ ਅਸੀਂ ਇਹਨੂੰ ਵਿਹਲਾ ਕਰਾਉਣ ਲਈ ਵੀ ਪੰਚਾਇਤ ਨੇ ਕਾਫੀ ਸੰਘਰਸ਼ ਲੜਿਆ, ਤਾਂ ਬੜੀ ਮੁਸ਼ਕਲ ਨਾਲ ਗਰਾਊਂਡ ਵਿਹਲਾ ਕਰਾਇਆ, ਫਿਰ ਇਹ 'ਚ ਕਾਫੀ ਭਰਤ ਪਈ ਹੈ। ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ ਵੱਡੀਆਂ ਕਲੱਬਾਂ ਦਾ। ਤਾਂ ਉਹ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਕਰਾਉਣ ਦੀ ਉਹਦੀ ਸਕੀਮ ਸੀਗੀ, ਪਰੰਤੂ ਅਹ ਜਦੋਂ ਤੋਂ ਸਾਡਾ ਮਤਲਬ ਸਮਾਂ ਸ਼ੁਰੂ ਹੋਇਆ, ਕਰੋਨਾ ਆ ਗਿਆ, ਡੇਢ ਦੋ ਸਾਲ ਕਰੋਨਾ ਖਤਮ ਕਰ ਗਿਆ, ਤਾਂ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ। ਤੁਸੀਂ ਦੇਖੋ, ਪੈਸੇ ਸਾਡੇ ਕੋਲੇ ਹਲੇ ਵੀ ਚਾਰ ਪੰਜ ਲੱਖ ਰੁਪਈਆ ਬੈਲੈਂਸ ਪਿਆ ਹੈ, ਪਰੰਤੂ ਸਾਡੀ ਛੱਤ ਅਹ, ਜਿਹੜੀ ਇਹਦੀ ਸਟੇਡੀਅਮ ਦੀ ਪੈਣ ਵਾਲੀ ਬਾਕੀ ਪਈ ਹੈ। ਤਾਂ ਅਸੀਂ ਹੁਣ ਅਹ, ਕੋਸ਼ਿਸ਼ ਸਾਡੀ ਇਹੀ ਹੈ ਵੀ ਚੋਣ ਜਾਬਤਾ ਖਤਮ ਹੁੰਦੇ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿੰਦਾ ਕੰਮ ਉਹਨੂੰ ਸਟਾਰਟ ਕਰਾਂਗੇ। ਤਾਂ ਅਹ, ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਕ- ਹੋਰ ਵੀ, ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਦਮ ਕੀਤਾ, ਖੜਾ ਕੰਮ ਰੋਕਿਆ, ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ। ਕਮ ਸੇ ਕਮ ਅਸੀਂ ਉਸ ਰਸਤੇ ਤਾਂ ਪਏ ਆ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ। ਤਾਂ ਸਾਡੀ ਕ- ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ ਵਧੀਆ ਟੀਮਾਂ, ਵਧੀਆ ਟੀਮ ਤਾਂ ਮੈਂ ਆ ਜਿਹੜਾ ਅਠੱਤੀ weight ਹੈ ਇਸੇ ਨੂੰ ਮੰਨਦਾ, ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ। ਅ, ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ, ਇਹਦੇ ਉੱਤੇ ਅ, ਕਾਫੀ ਜਿਹੜੇ ਮੈਂ ਕਹਾਂ ਵੀ ਮ- ਕ- ਕਾਲੇ ਬੱਦਲ ਹੈ ਜਿਹੜੇ ਉਹ ਮੰਡਰਾ ਰਹੇ ਨੇ। ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਹੈ ਔਰ ਅਸੀਂ ਆਪਣੇ ਬਚਪਨ ਨੂੰ, ਆਪਣੀ ਜਵਾਨੀ ਨੂੰ ਸ- ਸਹੀ ਦਿਸ਼ਾ ਦੇਣੀ ਹੈ। ਤਾਂ ਮੇਰਾ ਖਿਆਲ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ। ਤਾਂ ਸਾਡੀਆਂ ਅਗਲੀਆਂ ਪ- ਪੰਚਾਇਤ ਦੀਆਂ ਜਿਹੜੀਆਂ ਜਿੰਨੀਆਂ ਵੀ ਕੋਸ਼ਿਸ਼ਾਂ ਹੋਣਗੀਆਂ, ਤਾਂ ਸਾਡੇ ਯੂਥ ਨੂੰ ਗਰਾਊਂਡ ਵਿੱਚ ਲੈ ਕੇ ਆਉਣ ਵੱਲ, ਉਹਨਾਂ ਨੂੰ ਇੱਥੇ ਖੇਲਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰੁਝੇਵਾਂ ਹੋਊਗਾ ਸਾਡਾ।
ਬਾਈ, ਗੀਤ ਵੀ ਆ ਰਿਹਾ ਹੈ ਸਿੱਧੂ ਦਾ, ਤੇ ਕਿੰਨੇ ਵਜੇ ਆਊਗਾ ਤੇ ਕਿਹੋ ਜਿਹਾ?
ਹਾਂਜੀ, ਉਹ ਗੀਤ ਅ, ਸ਼ੁਭਦੀਪ ਦੀ ਕਲੈਬ ਸੀਗੀ ਸੰਨੀ ਮਾਲਟਨ ਦੇ ਨਾਲ, ਤਾਂ ਉਹ ਅੱਜ ਰਿਲੀਜ਼ ਹੋ ਰਿਹਾ ਹੈ। ਅੱਛਾ ਗੀਤ ਹੈ, ਤੁਹਾਡਾ ਖੂਬ ਮਨੋਰੰਜਨ ਕਰੂਗਾ ਸਾਰੀ ਆਡੀਅੰਸ ਦਾ ਤੇ ਲੋਕਾਂ ਨੂੰ ਬੜੀ ਬੇਸਬਰੀ ਨਾਲ ਉਹਦੀ ਉਡੀਕ ਵੀ ਹੈ।
ਇੱਕ ਅ, ਇਹ ਕਿਹਾ ਗਿਆ ਕਿ ਤੁਹਾਡੇ ਵੱਲੋਂ ਵੀ ਸ਼ੁਭਦੀਪ ਦੀ ਹਨਾ ਸੋਚ ਸੀ ਕਦੇ ਤੇ ਵਿਸ਼ਵ ਪੱਧਰੀ ਟੂਰਨਾਮੈਂਟ ਵੀ ਕਰਵਾਇਆ ਅ, ਜਾਊਗਾ ਇੱਥੇ, ਉਹ ਆਉਣ ਵਾਲੇ ਸਮੇਂ 'ਚ ਵੀ ਹੋ ਸਕਦਾ ਫਿਰ ਕੋਸ਼ਿਸ਼ ਰਹੂ।
ਦੇਖੋ, ਸਾਡੀਆਂ ਕੋਸ਼ਿਸ਼ਾਂ ਨੇ, ਅੱਜ ਅਸੀਂ ਬਿਲਕੁਲ ਪ੍ਰਾਇਮਰੀ ਲੈਵਲ ਤੋਂ ਸ਼ੁਰੂ ਕਰ ਰਹੇ ਹਾਂ ਇਸ ਗੱਲ ਨੂੰ, ਤਾਂ ਅਸੀਂ ਇਸੇ ਕਰਕੇ ਛੋਟੇ ਵੇਟ ਰੱਖੇ ਨੇ ਹਾਲੇ। ਤੇ ਜਿਸ ਤਰ੍ਹਾਂ ਸਾਡੀਆਂ ਅਹ, ਕਲੱਬਾਂ ਨੇ ਜਿਹੜੀਆਂ, ਉਹ ਅਸੀਂ ਅਹ, ਉਹਨੂੰ ਮਜ਼ਬੂਤ ਕਰਨਾ ਹੈ। ਹਾਲੇ ਕੁਝ ਪੱਤੀਆਂ ਦੇ ਜਿਹੜੇ ਨੁਮਾਇੰਦੇ ਇਹਨਾਂ 'ਚ ਸ਼ਾਮਲ ਹੋਏ ਆ। ਸਾਡੀ ਕੋਸ਼ਿਸ਼ ਹੈ, ਛੇ ਪੱਤੀਆਂ ਨੇ ਸਾਡੇ ਕੋਲੇ, ਇੱਕ ਸਾਡਾ ਐਸਸੀ ਸਮਾਜ ਹੈ ਸਾਰਾ, ਤੇ ਉਹਨੂੰ ਨਾਲ ਲੈ ਕੇ ਇੱਕ ਵਧੀਆ ਕਲੱਬ ਦਾ ਗਠਨ ਕਰਕੇ, ਮਤਲਬ ਅਸੀਂ ਇਸ ਰਸਤੇ ਚੱਲ ਪਏ ਤਾਂ ਅਗਲੇ ਰਿਜ਼ਲਟ ਵਧੀਆ ਹੀ ਦੇਵਾਂਗੇ ਇਸ ਗੱਲ।